ਸਤਿ ਸ਼੍ਰੀ ਅਕਾਲ। ਬਠਿੰਡੇ ਤੋਂ ਜਿਸ ਤਰ੍ਹਾਂ ਦੇ ਨਾਲ ਕਾਂਸਟੇਬਲ ਹੈ ਜਿਹੜੀ ਉਹ ਹੈਰੋਇਨ ਦੇ ਨਾਲ ਫੜੀ ਜਾਂਦੀ ਹੈ ਤੇ ਹਰ ਪਾਸੇ ਹੜਕੰਪ ਮਚ ਜਾਂਦਾ ਕਿ ਆਖਰਕਾਰ ਪੁਲਿਸ ਦੇ ਵਿੱਚ ਦੀ ਹੀ ਇੱਕ ਮਹਿਲਾ ਕਾਂਸਟੇਬਲ ਆਪਦੀ ਥਾਰ ਗੱਡੀ 'ਚ ਹੈਰੋਇਨ ਰੱਖ ਕੇ ਲੈ ਕੇ ਜਾ ਰਹੀ ਸੀ। ਇਸ ਪੂਰੇ ਮਾਮਲੇ 'ਚ ਦੇਖੀਏ ਤਾਂ ਤਮਾਮ ਚੀਜ਼ਾਂ ਲੋਕ ਜਾਣ ਚੁੱਕੇ ਨੇ, ਤੁਸੀਂ ਦੇਖ ਚੁੱਕੇ ਹੋਵੋਗੇ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਇੱਕ ਕਹਿੰਦੇ ਵੱਡਾ ਘਰ ਪਾਇਆ ਹੋਇਆ ਤੇ ਉਹਦੇ ਨਾਲ ਜੁੜੇ ਹੋਈ ਆਲੀਸ਼ਾਨ ਉਹ ਐਸ਼ੋ ਆਰਾਮ ਜਿਹੜਾ ਆਖਰਕਾਰ ਸ਼ਾਇਦ ਆਮ ਕਿਸੇ ਪੁਲਸੀਏ ਦੇ ਹਿੱਸੇ ਹੈ ਜਿਹੜਾ ਉਹ ਨਾ ਆਉਂਦਾ। ਪਰ ਉਸ ਦਿਨ ਆਖਰ ਹੋਇਆ ਕੀ ਸੀ ਐਗਜ਼ੈਕਟਲੀ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ ਜਦੋਂ ਅਮਨ ਨੂੰ ਫੜਿਆ ਜਾਂਦਾ ਤਾਂ ਆਖਰ ਉਸ ਸਮੇਂ ਦੇ ਦੌਰਾਨ ਪੂਰੀ ਸਿਚੁਏਸ਼ਨ ਕੀ ਸੀ। ਪੁਲਿਸ ਨੇ ਜਿਹੜੀ ਐਫ ਆਈ ਆਰ ਦਰਜ ਕਰੀ ਹੈ ਉਹਦੀ ਕਾਪੀ ਸਾਡੇ ਕੋਲੇ ਆ, ਜਿਹਦੇ ਵਿੱਚ ਤਮਾਮ ਚੀਜ਼ਾਂ ਨੇ ਜਿਹੜੀਆਂ ਬਿਊਰੇ ਦੇ ਨਾਲ ਦੱਸੀਆਂ ਹੋਈਆਂ ਨੇ। ਉਹਦੇ ਵਿੱਚ ਸਾਫ਼ ਤੌਰ ਤੇ ਦੱਸਿਆ ਕਿ ਆਖਰਕਾਰ ਮਹਿਲਾ ਕਾਂਸਟੇਬਲ ਨੂੰ ਭਣਕ ਲੱਗ ਗਈ ਸੀ ਪੰਜਾਹ ਮੀਟਰ ਪਿੱਛੇ ਹੀ ਕਿ ਆਖਰ ਉਹਦੇ ਨਾਲ ਕੀ ਹੋ ਸਕਦਾ, ਉਹਨੂੰ ਫੜਿਆ ਜਾ ਸਕਦਾ ਤੇ ਜਿਹੜਾ ਗੱਡੀ 'ਚ ਪਿਆ ਨਸ਼ੀਲਾ ਪਦਾਰਥ ਹੈ ਉਹ ਪੁਲਿਸ ਕਾਬੂ ਕਰ ਸਕਦੀ ਹੈ। ਤਾਈਓ ਕਰਕੇ ਪੰਜਾਹ ਮੀਟਰ ਪਿੱਛੇ ਇੱਕ ਵਾਰੀ ਉਹ ਭੱਜਣ ਦੀ ਕੋਸ਼ਿਸ਼ ਕਰਦੀ ਹੈ। ਹਾਲਾਂਕਿ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਮੌਜੂਦ ਸੀ ਤੇ ਨਾਕਾ ਲੱਗਿਆ ਹੋਇਆ ਸੀਗਾ, ਉਹਦੇ ਵੱਲੋਂ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਜਾਂ ਕਿ ਇਹ ਹਿਰਾਸਤ 'ਚ ਲਿਆ ਜਾਂਦਾ ਹੈ। ਤੇ ਨਾਲ ਹੀ ਇਹ ਜ਼ਰੂਰ ਰਿਹਾ ਕਿ ਆਖਰ ਮੌਕੇ ਤੇ ਕੋਈ ਕਹਿੰਦੇ ਪ੍ਰਾਈਵੇਟ ਗਵਾਹ ਰੁਕਣ ਲਈ ਤਿਆਰ ਨਹੀਂ ਹੋਇਆ ਤੇ ਸਹਿਮਤ ਨਹੀਂ ਹੋਇਆ। ਆਮ ਤੌਰ ਤੇ ਹੁੰਦਾ ਵੀ ਕਈ ਵਾਰ ਲੋਕ ਕਹਿੰਦੇ ਨੇ ਵੀ ਅਸੀਂ ਕਿਉਂ ਕਿਸੇ ਪਚੜੇ 'ਚ ਪਈਏ, ਪਰ ਜਦੋਂ ਪੁਲਿਸ ਨੇ ਥਾਰ ਦੀ ਤਲਾਸ਼ੀ ਲਈ ਤਾਂ ਉਹਦੇ ਵਿੱਚੋਂ ਚਿੱਟੇ ਥੈਲੀ ਦੇ ਵਿੱਚ, ਜਿਹੜੀ ਪਾਰਦਰਸ਼ੀ ਥੈਲੀ ਆਮ ਤੌਰ ਤੇ ਅਸੀਂ ਦੇਖਦੇ ਹਾਂ, ਉਹਦੇ ਵਿੱਚ ਨਸ਼ੀਲਾ ਪਦਾਰਥ ਮਿਲਦਾ ਜਿਹਨੂੰ ਹੈਰੋਇਨ ਦਾ ਨਾਮ ਦਿੱਤਾ ਜਾਂਦਾ ਹੈ ਤੇ ਸਤਾਰਾਂ ਪੁਆਇੰਟ ਕੁਝ ਗ੍ਰਾਮ ਹੈ ਜਿਹੜੀ ਉਹ ਬਰਾਮਦ ਕਰੀ ਜਾਂਦੀ ਹੈ, ਕੰਪਿਊਟਰਾਈਜ਼ ਕੰਡੇ ਤੇ ਤੋਲੀ ਜਾਂਦੀ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਆਖਰ ਕਿੰਨੇ ਗ੍ਰਾਮ ਇਹ ਨਸ਼ਾ ਹੈਗਾ ਹੈਗਾ। ਉਦੋਂ ਬਾਅਦ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹ ਪੂਰਾ ਸੀਕੁਐਂਸ ਬਣਦਾ ਕੀ ਹੈ। ਜਿਹੜੀ ਐਫ ਆਈ ਆਰ the copy ਸਾਡੇ ਕੋਲੇ ਆ ਉਹਦੇ ਵਿੱਚ ਸਾਫ਼ ਤੌਰ ਤੇ ਦਰਸਾਇਆ ਹੋਇਆ ਹੈ ਕਿ ਚਾਰ ਪੰਤਾਲੀ ਤੇ ਦਾ ਕਹਿੰਦੇ ਤਕਰੀਬਨ ਸਮਾਂ ਹੋਊਗਾ ਜਿਸ ਮੌਕੇ ਦੇ ਉੱਤੇ ਲਾਡਲੀ ਧੀ ਦੀ ਤਰਫੋਂ, ਯਾਨੀ ਕਿ ਉੱਥੇ ਕੋਈ ਰੋਡ ਹੋਣਾ, ਕਾਲੇ ਰੰਗ ਦੀ ਇੱਕ ਥਾਰ ਆਉਂਦੀ ਹੈ ਤੇ ਦਿਖਾਈ ਦਿੰਦੀ ਹੈ, ਜਿਹਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਨਾਕਾਬੰਦੀ ਦੇ ਕਰੀਬ ਪੰਜਾਹ ਮੀਟਰ ਪਿੱਛੇ ਹੀ ਗੱਡੀ ਰੋਕ ਲਈ ਜਾਂਦੀ ਹੈ। ਉਕਤ ਥਾਰ ਗੱਡੀ ਦੀ ਤਾਕੀ ਖੋਲ ਕੇ ਇੱਕਦਮ ਇੱਕ ਨੌਜਵਾਨ ਲੜਕੀ ਬਾਹਰ ਨਿਕਲ ਕੇ ਭੱਜਣ ਲੱਗਦੀ ਹੈ, ਜਿਸ ਤੋਂ ਬਾਅਦ ਆਖਰ ਜਿਹੜੀ ਮੌਕੇ ਤੇ ਪੁਲਿਸ ਪਾਰਟੀ ਸੀਗੀ ਉਹਦੇ ਵੱਲੋਂ ਆਪਣਾ ਜਿਹੜਾ ਕਿ ਉਹਨੂੰ ਘੇਰਾ ਪਾਇਆ ਜਾਂਦਾ, ਜਿਸ ਤੋਂ ਬਾਅਦ ਉਹਨੂੰ ਫੜ ਲਿਆ ਜਾਂਦਾਗਾ। ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਦੋਂ ਇਹ ਭੱਜਣ ਲੱਗੀ ਲੜਕੀ, ਹਾਲਾਂਕਿ ਪਹਿਲਾਂ ਪੁਲਿਸ ਨੂੰ ਨਹੀਂ ਸੀ ਪਤਾ ਵੀ ਕੌਣ ਹੈ ਇਹ, ਤਾਂ ਲੇਡੀ ਹੌਲਦਾਰ ਦੀ ਮਦਦ ਦੇ ਨਾਲ ਕਹਿੰਦੇ ਉਹਨੂੰ ਕਾਬੂ ਕਰਿਆ ਜਾਂਦਾ। ਉਦੋਂ ਬਾਅਦ ਪ੍ਰਾਈਵੇਟ ਗਵਾਹ ਸ਼ਾਮਲ ਪੁਲਿਸ ਪਾਰਟੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਸਾਰੇ ਲੋਕ ਉੱਥੇ ਆਪਦੀ ਮਜਬੂਰੀ ਜ਼ਾਹਰ ਕਰਕੇ ਨਹੀਂ ਗਏ ਸ਼ਾਮਲ ਹੁੰਦੇ ਇਹਦੇ ਵਿੱਚ। ਉਦੋਂ ਬਾਅਦ ਫਿਰ ਜਦੋਂ ਅੱਗੇ ਮਾਮਲਾ ਵੱਧਦਾ ਹੈ ਤਾਂ ਉਹ ਦੱਸਦੇ ਨੇ ਕਿ ਕਹਿੰਦੇ ਜਿਹੜੀ ਗੇਅਰ ਵਾਲੀ ਗੱਡੀ, ਜਿੱਥੇ ਗੇਅਰ ਹੁੰਦਾ ਯਾਨੀ ਕਿ ਗੱਡੀ ਦਾ ਗੇਅਰ ਦੇ ਨਾਲ ਬਣੇ ਬਾਕਸ ਦੇ ਵਿੱਚ ਇੱਕ ਲਿਫਾਫੀ ਮੋਮੀ ਪਾਰਦਰਸ਼ੀ ਮੋਮੀ ਕਾਗਜ਼ ਵਾਲੀ ਜਿਹੜੀ ਪਈ ਸੀ, ਜਿਹਨੂੰ ਬਾਅਦ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਸਾਫ਼ ਤੌਰ ਤੇ ਕਿਤੇ ਨਾ ਕਿਤੇ ਕਹਿੰਦੇ ਪਹਿਚਾਣ ਹੋ ਗਈ ਫੜਨਾ ਹੈ ਤਾਂ ਜ਼ਾਹਿਰ ਜੀ ਗੱਲ ਹੈ, ਇੱਕ ਬਹੁਤ ਵੱਡਾ ਇਹਦਾ ਇੱਕ ਪਾਰਟ ਰਹਿੰਦਾ ਵੀ ਤੁਸੀਂ ਕਿਸੇ ਨਸ਼ੇ ਨੂੰ ਪਹਿਚਾਨਣਾ ਹੈ ਤਾਂ ਫੌਰੀ ਤੌਰ ਦੇ ਉੱਤੇ, ਹਾਲਾਂਕਿ ਬਾਅਦ ਦੇ ਵਿੱਚ ਉਹਦੀ ਸਾਇੰਟੀਫਿਕਲੀ ਜਾਂਚ ਹੁੰਦੀ ਆ, ਪਰ ਫੌਰੀ ਤੌਰ ਤੇ ਪਛਾਣਨਾ ਤਾਂ ਤੁਹਾਡੇ ਕੀ ਰਹੂਗੀ। ਤਾਂ ਉਹਨਾਂ ਨੇ ਦੇਖਿਆ ਕਿ ਆਖਰ ਕਿਤੇ ਨਾ ਕਿਤੇ ਹੈਰੋਇਨ ਸਾਫ਼ ਦਿਖਾਈ ਦਿੰਦੀ ਹੈ। ਉਦੋਂ ਬਾਅਦ ਦੇ ਵਿੱਚ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਹੈਰੋਇਨ ਹੈ ਜਿਹੜੀ ਜਿਹੜੀ ਐਫ ਆਈ ਆਰ ਦੇ ਵਿੱਚ ਦਰਜ ਪੁਲਿਸ ਨੇ ਇੱਕ ਇੱਕ ਗੱਲ ਕਰੀ ਹੈ ਕਿ ਆਖਰਕਾਰ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਹੈਰੋਇਨ ਹੈ ਜਿਹੜੀ ਉਹ ਆਖਰਕਾਰ ਜ਼ਬਤ ਕਰੀ ਜਾਂਦੀ ਹੈ। ਹਾਲਾਂਕਿ ਹੋਰ ਬਹੁਤ ਸਾਰੀਆਂ ਡਿਟੇਲਸ ਹੈਗੀਆਂ ਨੇ ਜਿਹੜੀਆਂ ਇਹਦੇ ਵਿੱਚ ਦੱਸਿਆ ਗਿਆ ਤੇ ਤਮਾਮ ਤੌਰ ਤੇ ਕਹਿ ਸਕਦੇ ਹਾਂ ਇਹ ਮਾਮਲਾ ਦਰਜ ਹੁੰਦਾ। ਹੁਣ ਕਈ ਐਂਗਲਸ ਤੋਂ ਜਾਂਚ ਹੋ ਰਹੀ ਹੈ, ਕਿਹਦੇ ਨਾਲ ਰਿਸ਼ਤੇ ਸੀ, ਕਿਹਦੇ ਕਿਹਦੇ ਨਾਲ ਕੰਟੈਕਟ ਸੀ, ਕਿਉਂਕਿ ਅਮਨਦੀਪ ਕੌਰ ਨੂੰ ਲੈ ਕੇ ਜੇ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਇਹ ਮਾਮਲਾ ਸਾਹਮਣੇ ਆਇਆ, ਹਰ ਪਾਸੇ ਉਸ ਸਮੇਂ ਦੇ ਦੌਰਾਨ ਹੜਕੰਪ ਮਚਦਾ ਹੈ ਜਦੋਂ ਸੂਬਾ ਸਰਕਾਰ ਦੇ ਵੱਲੋਂ ਵੀ ਨਸ਼ਿਆਂ ਦੇ ਖਿਲਾਫ ਯੁੱਧ ਨੂੰ ਲੈ ਕੇ ਇੱਕ ਮੁਹਿੰਮ ਚਲਾਈ ਹੁੰਦੀ ਹੈ, ਤੇ ਉਸ ਸਮੇਂ ਦੇ ਦੌਰਾਨ ਇੱਕ ਮਹਿਲਾ ਕਾਂਸਟੇਬਲ ਜਿਹੜੀ ਆਖਰ ਆਪਦੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਇੱਕ ਦਮਦਾਰ ਲੇਡੀ ਪੁਲਿਸ ਦੇ ਤੌਰ ਦੇ ਉੱਤੇ ਦੇਖਿਆ ਜਾਵੇ ਜਾਂ ਫਿਰ ਦੇਖੀਏ ਤਾਂ ਆਖਰ ਇੱਕ ਦਬੰਗ ਮਹਿਲਾ ਪੁਲਿਸ ਅਫਸਰ ਆਪਦੇ ਆਪ ਨੂੰ ਦਿਖਾਉਂਦੀ ਹੈ, ਤਾਂ ਸਾਫ਼ ਤੌਰ ਤੇ ਦਰਸਾਉਂਦਾ ਹੈ ਕਿ ਆਖਰ ਇਹਦਾ ਇੰਪੈਕਟ ਕੀ ਸੀਗਾ। ਹਰ ਪਾਸੇ ਚਰਚਾ ਹੋਈ ਤੇ ਇਹ ਐਫ ਆਈ ਆਰ ਜਿਹੜੀ ਆਖਰਕਾਰ ਦਰਜ ਕੀਤੀ ਗਈ ਮੌਕੇ ਦੇ ਸਮੇਂ ਦੇ ਦੌਰਾਨ, ਉਸ ਤੋਂ ਬਾਅਦ ਦੇ ਵਿੱਚ ਹੁਣ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਹੋ ਰਹੀ ਆ ਮਾਮਲਾ ਅੱਗੇ ਵਧ ਰਿਹਾ, ਪਰ ਇਸ ਐਫ ਆਈ ਆਰ ਦੇ ਵਿੱਚ ਸਾਫ਼ ਤੌਰ ਤੇ ਇੱਕ ਚੀਜ਼ ਬਖੂਬੀ ਤੌਰ ਤੇ ਦਿਖਦੀ ਹੈ ਜਿਹੜੀ ਖਾਸ ਧਿਆਨ ਦੇਣ ਵਾਲੀ ਹੈ ਕਿ ਆਖਰ ਪੰਜਾਹ ਮੀਟਰ ਪਿੱਛੇ ਹੀ ਉਤਰ ਕੇ ਲੇਡੀ ਕਾਂਸਟੇਬਲ ਨੇ ਭੱਜਣ ਦੀ ਕੋਸ਼ਿਸ਼ ਕਰੀ ਸੀ ਤੇ ਉਹਨੂੰ ਫੜਨ ਵਾਲੀ ਵੀ ਅੱਗੇ ਇੱਕ ਲੇਡੀ ਕਾਂਸਟੇਬਲ ਸੀ ਜਿਹਨੇ ਆਖਰਕਾਰ ਉਹਨੂੰ ਹਿਰਾਸਤ 'ਚ ਲਿਆ। ਉਸ ਤੋਂ ਬਾਅਦ ਇਹ ਤਮਾਮ ਸੀਕੁਐਂਸ ਨੇ ਇਹਦੇ 'ਚ ਇਹ ਵੀ ਦੱਸਿਆ ਵੀ ਥਾਰ ਗੱਡੀ ਨੂੰ ਲੈ ਕੇ ਕੋਈ ਦਸਤਾਵੇਜ਼ ਵੀ ਨਹੀਂ ਉਸ ਸਮੇਂ ਦੇ ਦੌਰਾਨ ਮਿਲਿਆ ਕਿ ਆਖਰ ਉਹ ਗੱਡੀ ਹੈ ਕਿਹਦੀ ਹੈ। ਤਮਾਮ ਪਹਿਲੂ ਇਨਵੈਸਟੀਗੇਸ਼ਨ ਦੇ ਨੇ। ਹਾਲਾਂਕਿ ਦੇਖਿਆ ਜਾਵੇ ਹਿਰਾਸਤ 'ਚ ਲੈ ਕੇ ਕਈ ਐਂਗਲਸ ਤੋਂ ਪੁਲਿਸ ਜਾਂਚ ਕਰ ਰਹੀ ਆ, ਪਰ ਹਰ ਇੱਕ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਹਦੇ ਵਿੱਚ ਇੱਕ ਚੀਜ਼ ਸਾਫ਼ ਤੌਰ ਤੇ ਦਰਸਾਉਂਦੀ ਆ ਕਿ ਕਿਸ ਤਰ੍ਹਾਂ ਦੇ ਨਾਲ ਆਖਰਕਾਰ ਜੇਕਰ ਇਹ ਧੰਦਾ ਕਿੰਨੇ ਸਮੇਂ ਤੋਂ ਚੱਲ ਰਿਹਾ ਸੀ, ਕਿਸ ਲੈਵਲ ਤੇ ਚੱਲ ਰਿਹਾ ਸੀ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana spokesman tv, Chandigarh.